ਬਾਕੀ ਟੋਟਲ ਸਕੂਲਾਂ ਦੇ ਵਿੱਚ ਔਰ ਮੈਂ ਹੁਣੇ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਦਾ ਕਿਉਂਕਿ ਇਹ ਰਾਤ 10 ਵਜੇ ਮੈਨੂੰ ਕਾਲ ਆਈ ਦਾ ਪ੍ਰੋਗਰਾਮ। ਅੱਜ ਸੀਨੀਅਰ ਸੈਕੰਡਰੀ ਸਕੂਲ ਗਰਲਸ ਦੇ ਵਿੱਚ ਪੇਰੈਂਟਸ ਮੀਟਿੰਗ ਸੀ ਔਰ ਇਸ ਸਕੂਲ ਦੇ ਨਾਲ ਪ੍ਰਿੰਸੀਪਲ ਸਾਹਿਬਾਨ ਵੀ ਆ, ਸਟਾਫ ਵੀ ਆ। ਔਰ ਪਹਿਲੀ ਵਾਰੀ ਮੈਂ ਮਹਿਸੂਸ ਕਰ ਰਿਹਾ ਕਿ ਜਿਹੜੇ ਬੱਚਿਆਂ ਦੇ ਪੇਰੈਂਟਸ ਆਏ ਸੀ, ਅੱਜ ਉਹਨਾਂ ਦੇ ਮੂੰਹ ਤੇ ਸਮਾਈਲ ਸੀਗੀ, ਖੁਸ਼ ਸੀਗੇ। ਔਰ ਜਿੰਨਿਆਂ ਨੇ ਵੀ, ਜਿੰਨੇ ਕੁ ਪੇਰੈਂਟਸ ਨੂੰ ਬੋਲਣ ਦਾ ਮੌਕਾ ਮਿਲਿਆ, ਉਹਨਾਂ ਨੂੰ ਵੀ ਦਿੱਤਾ ਗਿਆ। ਔਰ ਜਿਸ ਤਰੀਕੇ ਨਾਲ ਅਸੀਂ ਪ੍ਰਾਈਵੇਟ ਸਕੂਲਾਂ ਦੀਆਂ ਤਾਰੀਫਾਂ ਸੁਣੀ ਦੀਆਂ ਸੀ, ਅੱਜ ਉਹਨਾਂ ਦੇ ਮੂੰਹ ਚੋਂ ਮੈਂ ਸਰਕਾਰੀ ਸਕੂਲ ਦੀਆਂ ਤਾਰੀਫਾਂ ਸੁਣੀਆਂ। ਔਰ ਮੈਂ ਸਾਡੇ ਬਹੁਤ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਤਾਂ ਹਰਜੋਤ ਬੈਂਸ ਮਿਨਿਸਟਰ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਸੋਚ ਸਦਕਾ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਧੜੋ ਧੜ ਹੋ ਰਹੀ ਹੈ। ਔਰ ਮੈਂ ਪ੍ਰਿੰਸੀਪਲ ਸਾਹਿਬ ਦੇ ਲਾਗੇ ਬੈਠਾ ਸੀ ਤਾਂ ਮੈਂ ਵੈਸੇ ਹੀ ਪੁੱਛਿਆ ਵੀ ਨਵੀਂ ਕਿੰਨੀ ਕੁ ਗ੍ਰਾਂਟ ਆ ਗਈ ਆ, ਤਾਂ ਮੈਨੂੰ ਕਹਿੰਦੇ ਨਵੀਆਂ 53 ਲੱਖ ਰੁਪਈਆ ਜਿਹੜੀ ਆ ਗ੍ਰਾਂਟ ਇਸ ਗਰਲ ਸਕੂਲ ਨੂੰ ਮਿਲੀ ਆ। ਔਰ ਮੈਂ ਸਾਰੇ ਆਪਣੇ ਹਲਕੇ ਦੇ ਭਰਾਵਾਂ ਭੈਣਾਂ ਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਦਵਾ ਕੇ ਦੇਖੋ ਔਰ ਤੁਸੀਂ ਉਹ ਭੁੱਲ ਜਾਓਗੇ ਪ੍ਰਾਈਵੇਟ ਸਕੂਲਾਂ ਨੂੰ, ਕਿਉਂਕਿ ਜਿਹੜੇ ਗੌਰਮੈਂਟ ਸਕੂਲ ਦੇ ਜਿੰਨੇ ਵੀ ਟੀਚਰ ਸਾਹਿਬਾਨ ਆ, ਵੈਲ ਕੁਆਲੀਫਿਕੇਸ਼ਨ ਆ ਉਹਨਾਂ ਦੇ ਕੋਲ। ਔਰ ਕੋਈ ਪੰਜਾਬ ਦਾ ਐਸਾ ਸਕੂਲ ਨਹੀਂ ਰਿਹਾ ਜਿੱਥੇ ਚਾਰ ਦੀਵਾਰੀ ਨਹੀਂ ਹੋਈ, ਜਿੱਥੇ ਰੂਮ ਨਵੇਂ ਨਹੀਂ ਬਣੇ। ਔਰ ਪਹਿਲੀ ਵਾਰੀ ਹੋ ਰਿਹਾ ਕਿ ਬਜਟ ਜਿਹੜਾ ਪੇਸ਼ ਹੋਇਆ ਆ ਇਸ ਹਫਤੇ ਹੀ, ਉਹਦੇ ਵਿੱਚ 18,000 ਕਰੋੜ ਰੁਪਈਆ ਐਜੂਕੇਸ਼ਨ ਲਈ ਰੱਖਿਆ ਗਿਆ 25-26 ਦੇ ਵਿੱਚ। ਨਹੀਂ ਤਾਂ ਪਿਛਲੇ ਤੁਸੀਂ ਬਜਟ ਦੇਖ ਲਓ, ਕਿਸੇ ਤੇ 2 ਕਰੋੜ, ਕਿਸੇ ਤੇ 4 ਕਰੋੜ ਤੋਂ ਵੱਧ ਕਦੀ ਬਜਟ ਨਹੀਂ ਪੇਸ਼ ਹੋਏ ਐਜੂਕੇਸ਼ਨ ਲਈ। ਔਰ ਮੈਂ ਭਗਵੰਤ ਮਾਨ ਦੀ ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੇ ਲੋਕਾਂ ਦੀਆਂ ਉਮੀਦਾਂ ਨੂੰ ਸੋਚਦੇ ਹੋਏ ਪ੍ਰਾਈਵੇਟ ਸਕੂਲਾਂ ਨੂੰ ਅਪਗ੍ਰੇਡ ਔਰ ਵਧੀਆ ਟੀਚਰ ਦੇਣ ਦੀ ਇੱਕ ਯੋਜਨਾ ਅਧੀਨ ਜਿਹੜਾ ਇਹ ਪਾਲਿਸੀ ਲਿਆਂਦੀ ਸੀ, ਕਿਉਂਕਿ ਕੁਛ ਸਕੂਲਾਂ ਦੇ ਵਿੱਚ ਪੰਜਾਬ ਦਿਆਂ 'ਚ ਥੋੜਾ ਜਿਹਾ ਹੈ ਕਿ ਹਲੇ ਟੀਚਰ ਘੱਟ ਆ, ਉਹ ਵੀ ਅਗਲੇ ਹਫਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਤੇ ਜਿਹੜੇ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ, ਉਹ ਮੇਰਾ ਖਿਆਲ 2500 ਟੀਚਰਾਂ ਨੂੰ ਨਵਾਂ ਨਿਯੁਕਤੀ ਪੱਤਰ ਦੇਣ ਜਾ ਰਹੇ ਆ ਔਰ ਜਿਹੜੇ ਸਕੂਲਾਂ ਦੇ ਵਿੱਚ ਵੀ ਟੀਚਰ ਕਿਸੇ 'ਚ ਘੱਟ ਆ, ਉਹ ਅਸੀਂ ਪੂਰੇ ਇਸ ਸਾਲ ਦੇ ਵਿੱਚ ਵਿੱਚ ਪੂਰੇ ਕਰ ਦੇਣੇ ਆ। ਤਾਂ ਮੈਂ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਦਾ ਤੇ ਇਸ ਸਕੂਲ ਦੇ ਟੀਚਰ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਹਨੀ ਮਿਹਨਤ ਕੀਤੀ ਹੈ ਤਾਂ ਅੱਜ ਉਹ ਮਿਹਨਤ ਜਿਹੜੀ ਆ ਦਿਸ ਵੀ ਰਹੀ।